ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ। ਐਨ ਜੈਰੋ ਨੂੰ ਦੁਨੀਆ ਪਿਆਰ ਕਰਦੀ ਹੈ। ਸਾਹਮਣੇ ਪਈ ਹੋਈ ਕਬੱਡੀ ਐਨ ਨੌਜਵਾਨ, ਵਾਹ ਓਏ ਜੈਰੋ।
ਹਰਮਨ ਕਾਲਾ, ਹੈਰੀ ਮੰਡੇਰ ਦੋ ਸੌ ਡਾਲਰ।
ਇਹਨੇ ਤੇ ਟੱਚ ਏਦਾਂ ਮਾਰਿਆ ਰਸ਼ੀਨ ਵਾਲਿਆ ਜਿਵੇਂ
ਦੇ ਉੱਪਰ ਪਹਿਲਾ ਗਿਆ ਸੀ, ਅਪੋਲੋ ਦੇ ਤੌਰ ਤੇ ਜਾਣਿਆ ਜਾਊਗਾ। ਔਰ ਸੁਰਜੀਤ ਸਿੰਘ ਨਿਊ ਵੈਸਟ ਵਾਲਿਆਂ ਵੱਲੋਂ ਸੌ ਡਾਲਰ ਇਸ ਗੱਭਰੂ ਦੀ ਰੇਡ ਦੇ ਉੱਪਰ ਲੱਗਿਆ ਹੈ। ਆਹ ਦੇਖ ਲਓ, ਉਹ ਚੰਦਰਮਾ ਤੇ ਉਤਰਿਆ ਸੀਗਾ। ਆਹ ਨੌਜਵਾਨ ਹੁਣ ਹੈਰੋ ਸ਼ਾਵੇਜ਼, ਲੈਜੈਂਡਸ ਨੈਵਰ ਡਾਈ, ਆਪਣੇ ਵੀਰ ਦਾ ਲਿਖਿਆ ਹੋਇਆ ਹੈ ਕਿ ਲੈਜੈਂਡਸ ਨੈਵਰ ਡਾਈ। ਇਹ ਹੈਰੋ ਸ਼ਾਵੇਜ਼। ਵੀਰੋ, ਕੌਣ ਆ ਗਿਆ? ਅਪੋਲੋ, ਅਪੋਲੋ ਆ ਨਹੀਂ ਰੀਸਾ, ਹੈਰੋ ਸ਼ਾਵੇਜ਼ ਅਪੋਲੋ ਆਫ ਕਬੱਡੀ। ਆਹ ਸ਼ਾਨਦਾਰ ਦੇਖਾ, ਆਹ ਸ਼ਾਨਦਾਰ ਦੇਖ ਮੁੰਡਾ, ਮੁੰਡਾ ਪੈਰ ਨਾਲ ਵੀ ਬੜਾ ਹੀ ਤੇਜ਼ ਟੱਚ ਮਾਰਦਾ ਹੈ। ਆਓ ਦੇਖਦਾ ਸਾਹਮਣੇ ਬਈ ਜੇ ਅਰਸ਼, ਜੇ ਅਰਸ਼ ਡੱਕ ਦੇਗਾ ਨੌਜਵਾਨ। ਆਹ ਵੇਖੋ, ਏ ਏ ਏ ਵਾਹ ਬਈ ਵਾਹ, ਮੁੰਡਾ ਕਿੱਥੇ ਟਿਕਦਾ ਮੁੰਡਾ।
ਉਹ ਨਜ਼ਾਰਾ ਵੱਖਰਾ ਖੇਡ ਮੈਦਾਨ ਦੇ ਵਿੱਚ, ਵੱਖਰਾ ਨਜ਼ਾਰਾ ਪ੍ਰੋਫੈਸਰ ਸਾਹਿਬ।
ਆਹ ਵੇਖ ਸਾਹਮਣੇ, ਇਹ ਕੌਣ ਆ ਗਿਆ? ਹੈਰੋ ਆ ਗਿਆ। ਆ ਨਹੀਂ ਮੈਂ ਡਰਦੀ ਰੱਬ ਰੱਬ ਕਰਦੀ, ਲੋਕੀ ਕਹਿਣ ਛੂਈ ਮੂਈ, ਓ ਛੂਈ ਮੂਈ, ਓ ਛੂਈ ਮੂਈ।
ਹੈਰੋ।
ਏ ਹਟੋ ਗੱਭਰੂਆ, ਹਟੋ ਗੱਭਰੂਆ।
ਇਸ਼ਾਰਾ ਕੀ ਹੁੰਦਾ ਵੀ ਪੁਆਇੰਟ ਕਿਹਦਾ? ਪੁਆਇੰਟ
ਪੁਆਇੰਟ ਮੇਰਾ ਖਿਆਲ ਹੈ ਬਿੰਨਾ ਜੀ ਦਾ ਇਸ਼ਾਰਾ ਜੇ। ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁੱਕ ਝੁੱਕ ਕੇ ਪਿਰਤਿਆ,
ਕਿਹਦੇ ਆ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਵੀ ਉਹਨੇ ਜਾਣਾ ਜਿੱਤ ਕੇ।
ਉਹਨੇ ਜਾਣਾ ਜਿੱਤ ਕੇ। ਉਧਰਲੇ ਪਾਸੇ ਮੈਨੂੰ ਲੱਗਦਾ ਅਪੋਲੋ ਆਫ ਕਬੱਡੀ।
ਹਸੂਸ ਜਵੇਜ।
ਏ ਏ ਹਾਂ ਫਾਉਲ, ਹਾਂ ਉਹ ਨਹੀਂ ਰੀਸਾ
ਇਹ ਤਲਵੰਡੀ ਚੌਧਰੀ ਵਾਲਾ ਜੀਤਾ ਸੰਦੀਪ ਜੰਟੀ ਦੇ ਵੱਲੋਂ ਇੱਕ ਸੌ ਡਾਲਰ।
ਆਇਆ ਜੀਤਾ ਪਿਰਤਿਆ, ਇਹਨੂੰ ਵੀ ਹੁਣ ਦੁਨੀਆ ਪਿਆਰ ਕਰਦੀ ਦੁਨੀਆ। ਆਹ ਦੇਖ ਲਓ ਸਾਹਮਣੇ ਉਹ ਕਬੱਡੀ ਦਾ ਟੋਨੀ ਜੀ, ਮੈਨੂੰ ਤਾਂ ਦੇਵੀ ਦਿਆਲ ਦੀ ਜਵਾਨੀ ਲੱਗਦੀ ਹੈ ਤੇ ਸਾਹਮਣੇ ਇੱਦੇ ਦੇਵੀ ਦਿਆਲ ਵੀ ਕੁੱਬਿਆਂ ਵਾਲਾ। ਆਹ ਦੇਖੋ ਸਾਹਮਣੇ ਉਹ ਕਬੱਡੀ ਦਾ ਦੇਵੀ ਦਿਆਲ। ਏ ਏ ਏ ਆ ਬੱਲੇ, ਆ ਬੱਲੇ, ਅਪੋਲੋ ਤਾਂ ਅਪੋਲੋ ਹੈ, ਅਪੋਲੋ ਤਾਂ ਚੰਦਰਮਾ ਤੇ।
ਯਾਰੋ ਯਾਰੋ।